ਕਿ ਐਸਾ ਨਾਮ ਜਿਨ੍ਹਾਂ ਨੇ ਅਨੇਕਾਂ ਆਪਣੇ ਨਾਮ ਦੇ ਨਾਲ ਅਨੇਕਾਂ ਨਾਮ ਪੈਦਾ ਕਰ ਦਿੱਤੇ ਆ। ਐਸਾ ਜਿਹੜਾ ਲੰਬਾ ਸਮਾਂ ਸਿੱਖਿਆ, ਉਹ ਵੀ, ਜਿਹੜਾ ਚੰਦ ਦਿਨ ਰਹਿ ਕੇ ਵੀ ਸਿੱਖੇ, ਉਹ ਵੀ ਆਪਣੀ ਰੋਟੀ ਕਮਾ ਰਿਹਾ ਸੰਗੀਤ ਤੋਂ। ਔਰ ਵੱਡੀ ਗੱਲ ਹੈ ਕਿ ਇੱਕ ਸਿਰਫ ਇਹ ਪੇਸ਼ਕਾਰ ਨਹੀਂ ਸੀ ਗਾਇਕੀ ਨੂੰ, ਖੁਦ ਉਸਤਾਦ ਹੋਣਾ, ਇੱਕ ਟੀਚਰ ਹੋਣਾ, ਦੋਨੋਂ ਚੀਜ਼ਾਂ ਕੰਪੈਰੀਟਿਵਲੀ ਘੱਟ ਮਿਲਦੀਆਂ ਇੱਕ ਵਿਅਕਤੀ। ਕੋਈ ਵਿਅਕਤੀ ਅੱਛਾ ਗਾਇਕ ਹੋ ਸਕਦਾ, ਸਟੇਜ ਦਾ ਅੱਛਾ ਪੇਸ਼ਕਾਰ ਹੋ ਸਕਦਾ, ਪਰ ਉਹ ਅੱਛਾ ਟੀਚਰ ਨਹੀਂ ਹੁੰਦਾ। ਪਰ ਪੂਰਨ ਸ਼ਾਹ ਕੋਟੀ ਸਾਹਿਬ ਦੀ ਪਰਸਨੈਲਿਟੀ ਐਸੀ ਸੀ ਕਿ ਜਦੋਂ ਉਹ ਆਪ ਗਾਉਂਦੇ ਸੀ, ਉਹ ਵੀ ਬਹੁਤ ਅਪੀਲਿੰਗ ਸੀ, ਜਦੋਂ ਸਿਖਾਉਂਦੇ ਸੀ, ਉਹ ਵੀ ਬਹੁਤ ਅਪੀਲਿੰਗ। ਜਿਹੜਾ ਟੀਚਰ ਹੈ, ਉਹਦੀ ਕੰਟਰੀਬਿਊਸ਼ਨ ਬਹੁਤ ਹੁੰਦੀ ਹੈ ਕਿ ਸੰਗੀਤ ਤੁਹਾਡੇ ਤੱਕ ਆ ਗਿਆ, ਤੁਸੀਂ ਕੀ ਉਹ ਸੰਗੀਤ ਅਗਲੀਆਂ ਪੀੜ੍ਹੀਆਂ ਨੂੰ ਦੇ ਰਹੇ ਹੋ। ਤਾਂ ਉਸ ਲਿਹਾਜ਼ ਨਾਲ ਇਸ ਵਰਤਮਾਨ ਜਿਹੜਾ ਦੌਰ ਹੈ ਪਿਛਲੇ 60, 70, 50, 60 ਸਾਲ ਦਾ, ਉਹਦੇ 'ਚ ਉਹਨਾਂ ਦੀ ਕੰਟਰੀਬਿਊਸ਼ਨ ਬਹੁਤ ਹੈ ਕਿ ਉਹਨਾਂ ਨੇ ਐਸੀ ਗਾਇਕੀ ਜਿਹੜੀ ਸ਼ੁੱਧ ਗਾਇਕੀ ਹੈ, ਜਿਹੜੀ ਸਿੱਖ ਕੇ ਗਾਉਣ ਵਾਲੀ ਗਾਇਕੀ ਆ, ਜਿਹੜੀ ਚੰਗੀ ਸ਼ਾਇਰੀ ਦੀ ਚੋਣ ਵਾਲੀ ਗਾਇਕੀ ਆ, ਚੰਗੀ ਪੇਸ਼ਕਾਰੀ ਵਾਲੀ ਗਾਇਕੀ ਆ, ਉਹਦੇ ਉਹਨਾਂ ਨੇ ਸੈਂਕੜੇ ਸ਼ਾਗਿਰਦ ਜਿਹੜੇ ਆ ਇਸ ਪੰਜਾਬ ਦੀ ਧਰਤੀ ਤੇ ਪੈਦਾ ਕੀਤੇ ਆ। ਉਹਦਾ ਕੋਈ ਹੁਣ ਬਦਲ ਨਹੀਂ। ਮੈਂ ਦੱਸ ਰਿਹਾ ਸੀ ਕਿ ਬਾਇਓਲੋਜੀਕਲ ਫਾਦਰ ਉਹ ਪੇਜੀ ਔਰ ਸਲੀਮ ਦੇ ਨੇ, ਕਿ ਇਹਨਾਂ ਦੋਨਾਂ ਦੀਆਂ ਰਗਾਂ 'ਚ ਉਹਨਾਂ ਦਾ ਖੂਨ ਹੈ, ਪਰ ਉਹ ਕਲਾਤਮਕ ਤੌਰ ਤੇ, ਸੱਭਿਆਚਾਰਕ ਤੌਰ ਤੇ ਔਰ ਸਮਾਜਿਕ ਤੌਰ ਤੇ ਸਾਡੇ ਸਾਰਿਆਂ ਦੇ ਪਿਤਾ ਆ। ਜੀ। ਅਸੀਂ ਸਾਰੇ ਵੀ ਉਹਨਾਂ ਦੀ ਜਿਹੜੀ ਕਲਾ ਆ, ਉਹਨਾਂ ਦੇ ਵਿਚਾਰ ਆ, ਉਹ ਸਾਡੇ ਅੰਦਰ ਦੌੜ ਰਹੇ ਆ, ਸਾਡੇ ਜ਼ਿਹਨ 'ਚ ਆ। ਔਰ ਮੈਂ ਤਾਂ ਜਿੰਨਾ ਵੀ ਮਿਲਿਆ, ਉਹ ਸਿਰਫ ਮਿਊਜ਼ੀਕਲੀ ਨਹੀਂ, ਉਹ ਲਿਟਰੇਰੀ ਵੀ ਬਹੁਤ ਸਟਰੋਂਗ ਸੀ। ਕੋਈ ਕਿਤਾਬ ਦੀ ਆ ਕੇ ਗੱਲ ਕਰਨੀ, ਕਿਸੇ ਸ਼ਾਇਰ ਦੀ ਗੱਲ ਕਰਨੀ, ਤਾਂ ਉਹਨਾਂ ਨੇ ਪੜ੍ਹਿਆ ਹੁੰਦਾ ਸੀ। ਕੋਈ ਵੀ ਸ਼ਾਇਰ, ਵਰਤਮਾਨ ਸਮੇਂ ਦਾ ਵੀ ਸ਼ਾਇਰ, ਅਖਬਾਰ ਪ੍ਰੋਪਰ, ਪੋਲੀਟੀਕਲੀ ਅਪਡੇਟ, ਮਤਲਬ ਬਹੁਤ ਕੰਪਲੀਟ ਫਾਰਮ ਆਫ ਅ ਪਰਸਨ।
ਮਤਲਬ ਹਰ ਇੱਕ ਚੀਜ਼ ਦੇ ਵਿੱਚ ਅਪਡੇਟ ਰਹਿੰਦੇ ਸੀ।
ਬਿਲਕੁਲ। ਮਤਲਬ ਮੈਨੂੰ ਯਾਦ ਆ, ਡਾਕਟਰ ਜਗਤਾਰ ਹੁਣਾਂ ਦੀ ਮੈਂ ਕਿਤਾਬ ਰਿਲੀਜ਼ ਕਰਨੀ ਸੀ ਤੇ ਮੈਂ ਆਇਆ, ਮੈਂ ਕਿਹਾ, "ਉਸਤਾਦ ਜੀ, ਡਾਕਟਰ ਜਗਤਾਰ ਹੁਣਾਂ ਦੀ ਕਿਤਾਬ ਹੈ।" ਉਹ ਕਹਿੰਦੇ, "ਆਹ ਕਿਤਾ ਸੂਰਜ, ਚੜ੍ਹਦਾ ਸੂਰਜ, ਫਲਾਨਾ, ਇਹਨਾਂ ਨੇ ਆਹ ਲਿਖਿਆ, ਇਹਨਾਂ ਨੇ ਆਹ।" ਉਹਨਾਂ ਨੇ 10 ਉਹਨਾਂ ਦੀਆਂ ਗਜ਼ਲਾਂ ਪਹਿਲਾਂ ਹੀ ਕੰਪੋਜੀਸ਼ਨਾਂ ਬਣਾ ਕੇ ਰੱਖੀਆਂ ਹੋਈਆਂ ਸੀ। ਇੰਨਾ ਜ਼ਿਆਦਾ ਅਪਡੇਟ ਰਹਿੰਦੇ ਸੀ ਲਿਟਰੇਚਰ ਨਾਲ, ਮਿਊਜ਼ਿਕ ਨਾਲ, ਆਲੇ ਦੁਆਲੇ ਨਾਲ, ਔਰ ਫਕੀਰਾਂ ਵਾਲੀ ਰੂਹ ਸੀ।
ਸਲੀਮ ਜੀ ਨਾਲ ਕੋਈ ਗੱਲਬਾਤ ਹੋਈ ਸੰਸਕਾਰ
ਹਾਂਜੀ, ਕੱਲ੍ਹ 11 ਤੋਂ 12 ਵਜੇ ਉਹ ਇੱਥੇ ਉਹਨਾਂ ਦਾ ਕਰਨਗੇ, ਕਹਾਂ ਮਕਬਰਾ ਵੀ ਬਣਾਉਣਗੇ, ਤਾਂ ਕਿ ਜਿਹੜਾ ਉਹਨਾਂ ਦੀ ਲੋਅ ਆ, ਸੰਗੀਤ ਦੀ ਲੋਅ ਇਸੇ ਤਰ੍ਹਾਂ ਸੰਸਾਰ ਵਿੱਚ ਫੈਲਦੀ ਰਹੇ। ਬਾਕੀ ਹੰਸ ਭਾਜੀ ਜਿਹੜੀ ਇੱਕ ਐਗਜ਼ਾਮਪਲ ਹੈ ਸਾਡੇ ਕੋਲ, ਉਸਤਾਦ ਦੀ ਸ਼ਾਗਿਰਦ ਦੀ, ਉਸਤਾਦ ਦਾ ਸ਼ਾਗਿਰਦ ਨਾਲ ਮੋਹ ਔਰ ਸ਼ਾਗਿਰਦ ਦਾ ਉਸਤਾਦ ਪ੍ਰਤੀ ਸਤਿਕਾਰ, ਇਹਦੀ ਜ਼ਿੰਦਾ ਉਦਾਹਰਨ ਜੇ ਤੁਸੀਂ ਇਸ ਸਮਾਜ 'ਚ ਦੇਖਣੀ ਹੋਵੇ ਤਾਂ ਉਹ ਹੰਸ ਭਾਜੀ ਔਰ ਪੂਰਨ ਸ਼ਾਹ ਕੋਟੀ ਸਾਹਿਬ ਦੇ ਰੂਪ ਦੇਖੀ।
ਚਾਹਵਾਨ, ਜਿਹੜੇ ਚਾਹਵਾਨ ਵਾਲੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਆ ਕਿ ਦੇਖੋ, ਸਾਡਾ ਟ੍ਰਿਬਿਊਟ ਤਾਂ ਉਹਨਾਂ ਨੂੰ ਇਹੀ ਆ ਕਿ ਅਸੀਂ ਉਹਨਾਂ ਵਾਂਗ ਚੰਗੇ ਸੰਗੀਤ ਨੂੰ ਸੁਣੀਏ, ਚੰਗੀ ਸ਼ਾਇਰੀ ਨੂੰ ਗਾਈਏ। ਲੇਕਿਨ ਵਰਤਮਾਨ ਸਮੇਂ 'ਚ ਇਹ ਦੌਰ ਘੱਟ ਆ, ਲੇਕਿਨ ਜੇ ਅਸੀਂ ਉਹਨਾਂ ਨੂੰ ਕੋਈ ਡੈਡੀਕੇਟ ਕਰਨਾ ਚਾਹੁੰਦੇ ਤਾਂ ਇਹੀ ਆ ਕਿ ਚੰਗਾ ਸੰਗੀਤ ਸੁਣੋ, ਚੰਗਾ ਸੰਗੀਤ ਫੈਲਾਓ, ਚੰਗਾ ਸੰਗੀਤ ਸਿਖਾਓ, ਚੰਗਾ ਸੰਗੀਤ ਗਾਓ।
ਠੀਕ।
ਸਰ, ਸਪੁਰਦ ਖਾਕ ਕਿਹੜੀ ਜਗ੍ਹਾ ਤੇ ਕੀਤਾ ਜਾਏਗਾ?